ਸਾਡੀ ਸਾਰੇ ਨੌਜਵਾਨਾਂ ਨੂੰ, ਸਾਡੇ ਕਿਸਾਨਾਂ ਨੂੰ ਅਪੀਲ ਹੈ, ਇੱਕ ਤਾਂ ਹਜੂਮ ਬਣਾ ਕੇ ਅੱਗੇ ਨਹੀਂ ਵਧਣਾ ਕਿਸੇ ਨੇ ਵੀ। ਮੇਰੀ ਗੱਲ ਨਾਲ ਸਹਿਮਤ ਹੋ ਇਸ ਗੱਲ ਨਾਲ? ਹਜੂਮ ਬਣਾ ਕੇ ਕੁਛ ਇਹੋ ਜਿਹਾ ਨਹੀਂ ਕਰਨਾ। ਦੇਖੋ, ਅਸੀਂ ਤੁਹਾਨੂੰ ਹੋਕਾ ਦੇ ਕੇ ਲੈ ਕੇ ਆਂਦਾ ਹੈ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਮਾਂ ਦੀ ਗੋਦ ਸੁੰਨੀ ਹੋਵੇ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਸਾਡੀ ਭੈਣ ਦਾ, ਕਿਸੇ ਧੀ ਦਾ ਸੁਹਾਗ ਉਜੜੇ। ਅਸੀਂ ਬੈਠੇ ਆ, ਇਹ ਲੜਾਈ ਅਸੀਂ ਤੁਹਾਡੇ ਤੋਂ ਮੂਹਰੇ ਹੋ ਕੇ ਆਪਦੀਆਂ ਜਿਹੜੇ ਆਗੂ ਆ ਅਸੀਂ, ਰਿਸਪੌਂਸਿਬਿਲਟੀ ਸਾਡੀ ਬਣਦੀ ਆ, ਤੁਹਾਡੀ ਨਹੀਂ ਬਣਦੀ। ਇਹ ਸਾਡੀ ਹੱਥ ਜੋੜ ਕੇ ਬੇਨਤੀ ਆ। ਮੈਂ ਇੱਕ ਗੱਲ ਹੋਰ ਵੀ ਬੇਨਤੀ ਕਰਦਾ, ਤੁਸੀਂ ਜਿੰਨੇ ਵੀ ਹੋ, ਤੁਹਾਡੇ ਚੋਂ ਸਾਡੀ ਕਸਮ ਖਾ ਕੇ ਕਹੋ ਕਿ ਕੋਈ ਕਿਸੇ ਤਰ੍ਹਾਂ ਦੀ ਵੀ ਕਿਸੇ ਤਰ੍ਹਾਂ ਦੀ ਵੀ ਹਿੰਸਾ ਨਹੀਂ ਕਰਾਂਗੇ। ਕੀ ਖਿਆਲ ਹੈ ਦੋਸਤੋ? ਹੱਥ ਖੜਾ ਕਰਕੇ ਦਿਓ ਪ੍ਰਵਾਨਗੀ। ਅਸੀਂ ਅਸੀਂ ਜਿਹੜੀ ਇਹ ਗੱਲ ਆ, ਜਿਵੇਂ ਪੰਧੇਰ ਸਾਹਿਬ ਨੇ ਸਰਕਾਰ ਨੂੰ ਕਿਹਾ ਹੈ ਕਿ ਭਾਰਤ ਸਰਕਾਰ ਅੱਜ ਕੋਈ ਵਕਤ ਹਜੇ ਕੋਈ ਖੁੰਝ ਨਹੀਂ ਗਿਆ। ਅਸੀਂ ਟਾਈਮ ਜਿਹੜਾ ਦਿੱਤਾ, ਅਸੀਂ ਉਸ ਟਾਈਮ ਤੇ ਜਾਣਾ। ਉਸ ਤੋਂ ਪਹਿਲਾਂ ਸਰਕਾਰ ਅਗਰ ਇਹਦੇ ਤੇ ਕੋਈ ਫੈਸਲਾ ਲੈਣਾ ਚਾਹੁੰਦੀ ਹੈ, ਇਹਦਾ ਕੋਈ ਹੱਲ ਕੱਢਣਾ ਚਾਹੁੰਦੀ ਹੈ, ਤਾਂ ਸਰਕਾਰ ਕੱਲ ਨੂੰ ਇਹ ਨਾ ਕਵੇ ਕਿ ਕਿਸਾਨਾਂ ਨੇ ਸਾਡੀ ਗੱਲ ਨਹੀਂ ਸੁਣੀ, ਅਸੀਂ ਇਹਨਾਂ ਦੀ ਗੱਲ ਦਾ ਹੱਲ ਕੱਢਣਾ ਚਾਹੁੰਦੇ ਸੀ। ਇਸ ਲਈ ਅਸੀਂ ਸਰਕਾਰ ਨੂੰ ਹਜੇ ਵੀ ਸਮਾਂ ਦਿੰਨੇ ਆ। ਤੁਸੀਂ ਜਿੰਨੇ ਵੀਰ ਹੋ, ਇਹ ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਮੋਰਚਾ ਸਾਡਾ ਦੋ, ਚਾਰ ਜਾਂ ਪੰਜ, ਸੱਤ, ਦਸ ਆਗੂਆਂ ਦਾ ਨਹੀਂ। ਤੇ ਕਿਸ ਤਰੀਕੇ ਦੇ ਨਾਲ ਹਰਿਆਣਾ ਗਵਰਨਮੈਂਟ ਵੱਲੋਂ ਆਪਣੇ ਮੁਲਾਜ਼ਮ ਤੁਹਾਡੇ ਵਿੱਚ ਵਾੜ ਕੇ ਸਾਡੇ ਯੂਥ ਨੂੰ, ਸਾਡੇ ਨੌਜਵਾਨਾਂ ਨੂੰ ਪ੍ਰਵੋਕ ਕੀਤਾ ਜਾਂਦਾ ਹੈ, ਉਹਨਾਂ ਨੂੰ ਭੜਕਾਇਆ ਜਾਂਦਾ ਹੈ ਔਰ ਅੱਗੋਂ ਫਿਰ ਸਾਡੇ ਬੱਚਿਆਂ ਨੂੰ ਪਤਾ ਨਹੀਂ ਲੱਗਦਾ। ਬਹੁਤ ਮਿਹਰਬਾਨੀ। ਅਗਲੀ ਜਿਹੜੀ ਗੱਲ ਹੈ, ਜਿਸ ਤਰ੍ਹਾਂ ਦੇ ਪ੍ਰਬੰਧ ਹੈ ਆ, ਜਿਹੜਾ ਤੁਸੀਂ ਅੰਦੋਲਨ ਕਰ ਰਹੇ ਹੋ, ਅਗਰ ਉੱਥੇ ਸਾਡੇ ਗਿਆ ਤੋਂ ਸਾਡੇ ਦੇ ਨਾਲ ਕਿਸੇ ਨਾਲ ਕੁਝ ਵੀ ਹੁੰਦਾ ਹੈ, ਕਸਮ ਖਾਓ ਸਾਡੀ ਕਿ ਸਾਡੇ ਤੋਂ ਮਗਰੋਂ ਅੰਦੋਲਨ ਭੜਕਣ ਨਹੀਂ ਦਿਓਗੇ, ਅੰਦੋਲਨ ਜਿੱਤਣਾ ਹੈ। ਸਾਡੇ ਸਾਡੇ ਮਰ ਜਾਣ ਤੋਂ ਬਾਅਦ ਜੇਕਰ, ਮਿੱਤਰੋ ਸ਼ਾਂਤ ਹੋਇਓ, ਜੇਕਰ ਆਪਾਂ ਆਗੂ ਵੀ ਮਰਵਾ ਲਈਏ, ਅੰਦੋਲਨ ਵੀ ਭੜਕੇ, ਪ੍ਰਾਪਤੀ ਵੀ ਕੁਛ ਨਾ ਹੋਵੇ, ਫਿਰ ਐਂ ਦੱਸੋ ਵੀ ਸਾਡਾ ਇਹ ਅੰਦੋਲਨ ਲੜਨ ਦਾ ਕੋਈ ਫਾਇਦਾ ਹੋਇਆ? ਕੀ ਅਸੀਂ ਇੱਥੇ ਬੰਦੇ ਹੀ ਮਰਾਉਣੇ ਆ ਜਾਂ ਫਿਰ ਆਪਦੀ ਪ੍ਰਾਪਤੀ ਕਰਨੀ ਆ? ਇੱਕ ਆਵਾਜ਼ 'ਚ ਦੱਸਿਓ ਭਲਾ, ਪ੍ਰਾਪਤੀ ਕਰਨ ਆਏ ਹੋ ਕਿ ਬੰਦੇ ਮਰਵਾਉਣ ਆਏ ਹੋ? ਪ੍ਰਾਪਤੀ ਕਰਨ ਆਏ ਆ। ਤੋਂ ਪ੍ਰਾਪਤੀ ਮਿੱਤਰੋ ਸ਼ਾਂਤੀ ਨਾਲ ਹੋਣੀ ਹੈ। ਤੁਹਾਡੀ ਸ਼ਾਂਤੀ ਨੇ ਇਹ ਪ੍ਰਾਪਤੀ ਕਰਨੀ ਆ। ਮੇਰੀ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ, ਤੁਸੀਂ ਵੀ ਸ਼ਾਂਤ ਰਹਿਣਾ। ਔਰ ਅਗਲੇ ਪਾਸੇ ਫਿਰ ਦੁਬਾਰਾ ਮੇਰੀ ਕੇਂਦਰ ਸਰਕਾਰ ਨੂੰ ਅਪੀਲ ਹੈ ਕਿ ਵਕਤ ਤਾਂ ਸਰਕਾਰ ਕੋਲੇ, ਸਮਾਂ ਸਰਕਾਰ ਕੋਲੇ ਸੰਭਾਲ ਸਕਦੀ ਹੈ, ਸਮਾਂ ਹਜੇ ਵੀ ਵਕਤ ਸੰਭਾਲ ਸਕਦੀ ਹੈ। ਜੇ ਸਰਕਾਰ ਆਪਣੇ ਨਾਲ ਦੁਬਾਰਾ ਟੇਬਲ ਟਾਕ ਤੇ ਆ ਕੇ ਆਪਣੇ ਮਸਲੇ ਦਾ ਹੱਲ ਕਰਨ ਲਈ ਤਿਆਰ ਹੁੰਦੀ ਆ, ਇਮਾਨਦਾਰੀ ਨਾਲ ਦੱਸੋ ਫਿਰ ਸਰਕਾਰ ਨਾਲ ਗੱਲ ਕਰੀਏ ਜਾਂ ਨਾ ਕਰੀਏ? ਕਿਉਂ ਵੀ ਦੋਸਤੋ, ਕਰੀਏ? ਹੱਥ ਖੜੇ ਕਰਕੇ ਪ੍ਰਵਾਨਗੀ ਦਿਓਗਾ ਭਲਾ, ਕਰੀਏ ਗੱਲ? ਧੰਨਵਾਦ। ਹੁਣ ਅਗਲੀ ਗੱਲ, ਜੇ ਸਰਕਾਰ ਦੀ ਇੰਨੀ ਬੇਬਸੀ ਹੈ ਕਿ ਸਾਡੇ ਇਹ ਜਿਹੜੇ ਮਸਲੇ ਨੇ ਕੋਈ ਮੰਗਾਂ ਨਹੀਂ, ਇਹ ਬਹੁਤ ਚਿਰ ਦੇ ਮੁੱਦੇ ਨੇ, ਖੜੇ ਰਹਿਣ ਦਿਓ ਸੀਆਈਡੀ ਵਾਲਿਆਂ ਨੂੰ, ਸੀਆਈਡੀ ਵਾਲਿਆਂ ਨੇ ਤੁਹਾਡੀ ਗੱਲ ਉੱਥੇ ਉੱਪਰ ਦੀ ਕਰਨੀ ਹੈ। ਤਾਂ ਮੇਰੇ ਦੋਸਤੋ, ਇਹ ਜਿਹੜੀਆਂ ਮੰਗਾਂ ਲੈ ਕੇ ਆਏ ਆ, ਇਹ ਮੰਗਾਂ ਨਹੀਂ, ਸਰਕਾਰ ਦੇ ਸਾਡੇ ਨਾਲ ਕੀਤੇ ਹੋਏ ਵਾਅਦੇ ਨੇ। ਅਗਰ ਸਰਕਾਰ ਇੰਨੀ ਬੇਬਸ ਹੈ ਕਿ ਵਾਅਦੇ ਨਹੀਂ ਪੂਰੇ ਕਰ ਸਕਦੀ, ਤਾਂ ਫਿਰ ਸਾਡੀ ਸਰਕਾਰ ਨੂੰ ਇਹ ਅਪੀਲ ਹੈ ਕਿ ਆਹ ਬਾਰਡਰਾਂ ਨੂੰ ਸਰਕਾਰ ਆਪ ਖੋਲੇ ਤੇ ਅਸੀਂ ਸ਼ਾਂਤੀਪੂਰਵਕ ਢੰਗ ਦੇ ਨਾਲ ਦਿੱਲੀ ਵੱਲ ਨੂੰ ਕੂਚ ਕਰੀਏ। ਰਸਤੇ ਦੇ ਵਿੱਚ ਸਾਡੇ ਤੇ ਬੈਰੀਕੇਡਿੰਗ ਕਰਕੇ ਲੋਕਾਂ ਨੂੰ ਅਜਿਹੇ ਹਾਲਾਤ ਬਣਾ ਕੇ ਲੋਕਾਂ ਨੂੰ ਟੈਂਸ ਕਰਨਾ, ਹਾਲਾਤਾਂ ਨੂੰ, ਮਾਹੌਲ ਨੂੰ ਟੈਂਸ ਕਰਨਾ, ਇਹ ਸਰਕਾਰ ਲਈ ਬਹੁਤੀ ਚੰਗੀ ਗੱਲ ਨਹੀਂ। ਸੋ ਮੈਂ ਜ਼ਿਆਦਾ ਨਾ ਬੋਲਦਾ ਹੋਇਆ ਇੱਕ ਬੇਨਤੀ ਕਰ ਲਾਂ ਤੁਹਾਡੇ ਸਾਰਿਆਂ ਨੂੰ ਕਿ ਅਸੀਂ, ਮੇਰੀ ਦਿਲੀ ਇੱਛਾ ਹੈ ਕਿ ਸਾਡੇ ਚੋਂ ਜੇ ਕੋਈ ਗੁਰਸਿੱਖ ਥੋੜੇ ਸਮੇਂ ਦੇ ਵਿੱਚ ਚੌਪਈ ਸਾਹਿਬ ਦਾ ਪਾਠ ਕਰ ਸਕਦਾ ਹੈ, ਜਿਹੜਾ ਵੀ ਕਰ ਸਕਦਾ ਹੈ, ਕਿਰਪਾ ਕਰਕੇ ਗੱਡੀ ਕੋਲੇ ਆਓ। ਚੌਪਈ ਸਾਹਿਬ ਦਾ ਪਾਠ ਕਰਾਂਗੇ, ਉਹਨਾਂ ਚੌਪਈ ਸਾਹਿਬ ਦਾ ਪਾਠ ਕਰਾਂਗੇ, ਸਰਕਾਰ ਨੂੰ ਵਕਤ ਦੇਵਾਂਗੇ ਉਹਨਾਂ, ਕਿਉਂਕਿ ਸਰਕਾਰ ਫਿਰ ਇਹ ਕਹੂਗੀ ਕਿ ਲਓ ਜੀ, ਤੁਸੀਂ ਤਾਂ ਬੋਲਦਿਆਂ ਸਾਰ ਹੀ ਹੱਲਾ ਬੋਲਤਾ। ਇਸ ਕਰਕੇ ਇੰਨਾ ਕੁ ਸਮਾਂ, हाँ, हिंदी ਚ देखिए, हमारा ये सरकार से निवेदन है कि अभी भी सरकार के पास वक्त है। इस वक्त को, शांति को बहाल रखना सरकार की भी उतनी जिम्मेदारी है जितनी हमारी बनती है। मैं आपके आप सबको दोबारा इन चैनलों के माध्यम से पूरे देश के अंदर ये बात बताना चाहता हूं।